ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ, ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਾਲ ਗੁੰਦਾਈ ਨਾਮਕ ਇੱਕ ਸਾਧੂ ਨੂੰ ਤਾਰ ਕੇ ਪਰਮੇਸ਼ਰ ਦੇ ਨਾਮ ਨਾਲ ਜੋੜ ਕੇ ਉੱਥੋਂ ਕਰਤਾਰਪੁਰ ਸਾਹਿਬ ਦੇ ਵਿੱਚ ਪਹੁੰਚ ਜਾਂਦੇ ਹਨ। ਇੱਥੋਂ ਤੱਕ ਇਤਿਹਾਸ ਕੱਲ੍ਹ ਆਪਾਂ ਸਰਵਣ ਕੀਤਾ। ਆਓ ਜੀ ਅੱਜ ਅੱਗੇ ਇਤਿਹਾਸ ਸਰਵਣ ਕਰੀਏ। ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਦਾਤਾ ਸਤਿਗੁਰੂ ਅਰਸ਼ਾਂ ਦਾ ਨੂਰ ਹੁਣ ਕਰਤਾਰਪੁਰ ਵਿੱਚ ਜੋਤ ਜਗਾ ਰਿਹਾ ਹੈ। ਹੁਣ ਵਿਦੇਸ਼ੀ ਨਹੀਂ ਜਾਂਦਾ, ਦੂਰ ਦੂਰ ਤਪੱਸਿਆ ਕਰ ਰਹੀਆਂ ਅਨਪੁੱਗੀਆਂ ਰੂਹਾਂ ਪੁਗਾ ਕੇ ਆ ਗਿਆ, ਨਵੀਆਂ ਪਨੀਰੀਆਂ ਲਾ ਆਇਆ ਹੈ, ਕੁਮਾਰਗ ਪਿਆਂ ਨੂੰ ਸੁਮਾਰਗ ਲਾ ਆਇਆ ਹੈ। ਰੱਬ ਦੇ ਕਹਾ ਕੇ ਪਾਪਾਂ ਤੇ ਸ਼ੈਤਾਨ ਦੇ ਰਾਹ ਟੁਰ ਰਹੇ ਵੱਡਕਿਆਂ ਨੂੰ ਸੁਧਾਰ ਆਇਆ ਹੈ। ਪਾਪ ਦੇ ਬੜੇ ਬੜੇ ਕੁਫਰ ਗੜ੍ਹ ਤੋੜ ਆਇਆ ਹੈ। ਜ਼ਮਾਨੇ ਦੇ ਰਹਿਬਰਾਂ ਤੇ ਫਕੀਰਾਂ ਵਿੱਚ ਆਪਣੇ ਸੁਲਹ ਕੁਲ ਹੋਣ ਦਾ, ਪ੍ਰੇਮ ਦਾ ਅਵਤਾਰ ਹੋਣ ਦਾ, ਸੱਚ ਦਾ ਪੁੱਤਰ ਤੇ ਸੱਚੇ ਦਾ ਟਿੱਕਾ ਜੀ ਹੋਣ ਦਾ ਨਾਮ ਰਸੂਲ ਤੇ ਰੱਬ ਨਾਲ ਜੋੜ ਦੇਣ ਵਾਲਾ ਅਵਤਾਰ ਹੋਣ ਦਾ, ਇਲਾਹੀ ਰੰਗ ਵਿੱਚ ਰੰਗ ਕੇ ਮੋਇਆਂ ਨੂੰ ਜਿਵਾਲਣ ਦਾ ਤੇ ਜੀ ਦਾਤਾ ਹੋਣ ਵਾਲਾ ਗੁਰੂ ਅਵਤਾਰ ਹੋਣ ਦਾ ਸਿੱਕਾ ਬਿਠਾ ਕੇ ਆ ਗਿਆ ਹੈ।
ਹੁਣ ਪੀਰ ਫਕੀਰ, ਸਿੱਧ ਸਾਧੂ, ਵੱਡੇ ਛੋਟੇ ਜਗਿਆਸੂ ਤੇ ਨਾਮ ਵਿੱਚ ਲੱਗ ਰਹੀਆਂ ਸੰਗਤਾਂ ਸਭ ਇੱਥੇ ਆ ਕੇ ਅੰਮ੍ਰਿਤ ਪੀਂਦੀਆਂ ਹਨ। ਗੁਰਸਿੱਖੀ ਪਸਰ ਗਈ ਹੈ। ਤੀਹ ਤੋਂ ਵਧੀਕ ਮੰਜੀਆਂ ਅਰਥਾਤ ਗੁਰਮੁਖ ਨਾਮ ਜਪਣ ਜਪਾਉਣ ਵਾਲੇ ਜਗਤ ਤੇ ਥਾਪ ਕੇ ਆ ਗਿਆ ਹੈ। ਸ਼ੋਕ ਹੈ ਕਿ ਇਹਨਾਂ ਸਭਨਾਂ ਦੇ ਨਾਮ ਸਾਡੇ ਤੱਕ ਨਹੀਂ ਆਏ। ਗੁਰਸਿੱਖੀ ਰੂਪੀ ਆਕਾਸ਼ ਵਿੱਚ ਚੋਟੀ ਦੇ ਚਮਕਦੇ ਸਿਤਾਰਿਆਂ ਦੇ ਕੁਛ ਕੁ ਨਾਮ ਜੋ ਭਾਈ ਗੁਰਦਾਸ ਜੀਆਂ ਨੇ ਦਰਜ ਕੀਤੇ ਹਨ। ਭਾਈ ਬੁੱਢਾ ਜੀ, ਮਰਦਾਨਾ ਜੀ, ਭਗੀਰਥ, ਮਨਸੁਖ, ਤਿਲੋਕਾ, ਉਬਾਰੇ ਖਾਨ, ਅਬਦੁਲ ਰਹਿਮਾਨ, ਮੂਲੋ, ਮੂਲਾ ਕੀੜ, ਪ੍ਰਿਥਾ, ਖੇਡਾ, ਪ੍ਰਿਥੀ ਮੱਲ, ਸਹਿਗਲ, ਰਾਮਾ, ਡਿੱਡੀ, ਮੰਗੋ, ਕਾਲੂ, ਭਗਤਾ, ਓਰੀ ਜਾਪੂ, ਬੰਸੀ, ਸੀਹਾ, ਸੀਹੋਂ ਸੈਦੋ, ਘੇਹੋ ਗੱਜਣ, ਫਿਰਨਾ, ਜੋਧ, ਸੁਧਾਰਨਾ, ਅਜਿੱਤਾ ਰੰਧਾਵਾ ਆਦਿਕ। ਇਹਨਾਂ ਦੇ ਨਾਮ ਭਾਈ ਗੁਰਦਾਸ ਸਾਹਿਬ ਜੀ ਨੇ ਲਿਖੇ ਹਨ। ਇਹਨਾਂ ਦੇ ਜੀਵਨ ਆਪ ਜਪਣ ਤੇ ਹੋਰਨਾਂ ਨੂੰ ਜਪਾਉਣ ਦੇ ਹਨ। ਨਮੂਨੇ ਲਈ ਪ੍ਰਸੰਗ ਅਜਿੱਤੇ ਦਾ ਦੇ ਕੇ ਫੇਰ ਉਬਾਰੇ ਖਾਂ ਆਦਿ ਦਾ ਹਾਲ ਅਗਲੇ ਪ੍ਰਸੰਗ ਵਿੱਚ ਭਾਈ ਗੁਰੂ ਭਾਈ ਵੀਰ ਸਿੰਘ ਸਾਹਿਬ ਜੀਆਂ ਨੇ ਦਿੱਤਾ। ਉਹਦੇ ਵਿੱਚ ਦੱਸਿਆ ਕਿ ਦੁਨੀਆ ਕਿਵੇਂ ਤਰਿਆ ਕਰਦੀ ਸੀ। ਅਜਿੱਤਾ ਅਚਲ ਬਟਾਲੇ ਸਿੱਧ ਗੋਸ਼ਟ ਵੇਲੇ ਗੁਰੂ ਬਾਬੇ ਦੇ ਨਾਲ ਸੀ ਤੇ ਨਾਲ ਹੀ ਮੁਲਤਾਨ ਤੇ ਟਿੱਲੇ ਆਦਿ ਥਾਵਾਂ ਦੇ ਸਫ਼ਰ ਵਿੱਚ ਰਿਹਾ ਤੇ ਨਾਲ ਹੀ ਕਰਤਾਰਪੁਰੇ ਵਾਪਸ ਆਇਆ। ਢੇਰ ਚਿਰ ਬਾਹਰ ਰਹਿਣ ਕਰਕੇ ਘਰ ਆਇਆ ਪਤਾ ਲੱਗਾ ਕਿ ਸਿਰ ਤੇ ਕੁਝ ਸ਼ਾਹ ਦਾ ਕਰਜ਼ਾ ਚੜ੍ਹ ਗਿਆ ਹੈ। ਉਸ ਦੇ ਚਿਰ ਤਾਈਂ ਪ੍ਰਦੇਸ਼ ਰਹਿਣ ਕਰਕੇ ਔਰ ਮੁੱਦਤਾਂ ਤੋਂ ਸੇਵਾ ਵਿੱਚ ਰਹਿਣ ਕਰਕੇ ਖੇਤੀਬਾੜੀ ਦਾ ਕੰਮ ਪਰਾਏ ਹੱਥੀਂ ਪੈ ਗਿਆ ਜਾਪਦਾ ਹੈ। ਸੋ ਅਜਿੱਤਾ ਪਹਿਲਾਂ ਤਾਂ ਮਨ ਵਿੱਚ ਸੋਚਾਂ ਸੋਚਦਾ ਰਿਹਾ ਕਿ ਕਿਵੇਂ ਕਰਾਂ। ਬਿਰਤੀ ਉਸ ਦੀ ਹੁਣ ਉੱਚੇ ਰੰਗ ਵਿੱਚ ਰਹਿੰਦੀ ਸੀ।
ਪਰਮ ਪਦ ਦੀ ਲਖਤਾ ਸੀ, ਸ਼ਕਤੀ ਵੀ ਹੈ ਸੀ। ਸਵਾਰਥ ਲਈ ਕਰਾਮਾਤ ਵਰਤਣੀ ਮਾੜੀ ਹੈ, ਇਹ ਅਸੂਲ ਵੀ ਸਿੱਖ ਚੁੱਕਾ ਸੀ ਕਿ ਗੁਰੂ ਬਾਬੇ ਦੇ ਘਰ ਵਿੱਚ ਆਚਰਣ ਦੀ ਸ਼ੁੱਧੀ ਬੜੀ ਉੱਚੀ ਵਸਤੂ ਹੈ। ਇਸ ਕਰਕੇ ਕਰਜ਼ਾ ਦੇਣਾ ਜ਼ਰੂਰੀ ਅੰਗ ਆਪਣੀ ਗੁਰਮੁਖਤਾਈ ਦਾ ਸਮਝਦਾ ਸੀ। ਜੇ ਪਿੰਡ ਜਾ ਕੇ ਜ਼ਮੀਨ ਵੇਚ ਕੇ ਵੱਟ ਕੇ ਕਰਜ਼ਾ ਵਾਪਸ ਦਿੰਦਾ ਤਾਂ ਇਸਤਰੀ ਤੇ ਪਰਿਵਾਰ ਦੁੱਖ ਮੰਨੇਗਾ, ਪਰਿਵਾਰ ਨੂੰ ਵੀ ਉਦਾਸ ਨਹੀਂ ਕਰਨਾ ਚਾਹੁੰਦਾ। ਸ੍ਰੀ ਮਿਹਰਬਾਨ ਸਤਿਗੁਰੂ ਜੀ ਨੇ ਇੱਕ ਦਿਨ ਅਜਿੱਤੇ ਦੇ ਚਿਹਰਿਓਂ ਟਿਕਾਓ ਹਿੱਲੇ ਦੇ ਲੱਛਣ ਪਛਾਣੇ ਤੇ ਦਿਲ ਦੀ ਸਮਝ ਕੇ ਗੱਲ ਸਤਿਗੁਰੂ ਜੀ ਨੇ ਸਤਿਗੁਰੂ ਜੀ ਨੇ ਬਚਨ ਆਖਿਆ, ਭਾਈ ਗਿਣਤੀਆਂ ਵਿੱਚ ਕਿਉਂ ਹੈ? ਤਾਂ ਅਜਿੱਤੇ ਨੇ ਕਿਹਾ, ਪਾਤਸ਼ਾਹ ਆਪ ਜਾਣੀ ਜਾਣ ਹੋ, ਜੀਵ ਕਿਤਨਾ ਉੱਚਾ ਹੋ ਜਾਏ, ਜੇ ਉਸ ਠੀਕ ਰਾਹੇ ਤੁਰਨਾ ਹੈ ਤਾਂ ਕਠਿਨਾਈਆਂ ਜਗਤ ਵਿਹਾਰ ਦੀਆਂ ਆਉਂਦੀਆਂ ਹੀ ਰਹਿੰਦੀਆਂ ਨੇ। ਉਸੇ ਤਰ੍ਹਾਂ ਦੀ ਇੱਕ ਕਠਿਨਾਈ ਆਈ ਹੋਈ ਹੈ, ਆਪ ਦੀ ਮਿਹਰ ਨਾਲ ਨਿਵਰਤ ਵੀ ਹੋ ਜਾਏਗੀ। ਤਾਂ ਗੁਰੂ ਜੀ ਨੇ ਆਖਿਆ, ਅਜਿੱਤਿਆ ਜਾ ਫਲਾਣੇ ਥਾਂ ਮਿੱਟੀ ਦੇ ਵੱਡੇ ਸਾਰੇ ਢੇਰ ਹੇਠਾਂ ਖਜ਼ਾਨਾ ਪਿਆ, ਉੱਥੋਂ ਜਿਤਨੇ ਦੇਣੇ ਹਨ ਲੈ ਲੈ ਤੇ ਅਰਿਣੀ ਹੋ ਜਾ। ਅਰਿਣੀ ਦਾ ਮਤਲਬ ਰਿਣ ਮੁਕਤ ਹੋ ਜਾ, ਕਰਜ਼ੇ ਤੋਂ ਮੁਕਤ ਹੋ ਜਾ। ਅਜਿੱਤਾ ਚਲਿਆ ਗਿਆ, ਸਤ ਵਚਨ ਕਹਿ ਕੇ ਮੱਥਾ ਟੇਕ ਕੇ। ਅਜਿੱਤੇ ਨੇ ਜਾ ਕੇ ਰੁਪਈਏ ਡਿੱਠੇ, ਜਿੰਨੇ ਸਿਰ ਚੜ੍ਹੇ ਸੀ ਓਨੇ ਚੱਕ ਲਏ। ਆਪਣੀ ਜਾਚੇ ਤਾਂ ਕੁਝ ਬਥੇਰੇ ਹੀ ਚਾਏ, ਪਰ ਜਾਂ ਗੁਰੂ ਕੇ ਹਜੂਰ ਜਾ ਕੇ ਗਿਣੇ ਤਾਂ ਦੋ ਘੱਟ ਨਿਕਲੇ। ਤਦ ਅਸਚਰਜ ਹੋ ਕੇ ਕਹਿਣ ਲੱਗਿਆ, ਪਾਤਸ਼ਾਹ ਮੈਂ ਤਾਂ ਕੁਝ ਵਧੇਰੇ ਲਏ ਸੀ, ਇੱਥੇ ਆ ਕੇ ਘਟ ਗਏ। ਤਾਂ ਗੁਰੂ ਜੀ ਨੇ ਕਿਹਾ, ਉੱਥੇ ਹੀ ਜਾ। ਜਾਂ ਜਾ ਕੇ ਦੇਖੇ ਤਾਂ ਜਿੰਨੇ ਘਟੇ ਸੀ ਉੱਥੇ ਮਿੱਟੀ ਦੇ ਬਾਹਰ ਹੀ ਪਏ ਐ। ਸੋ ਅਜਿੱਤੇ ਨੇ ਜਾ ਕੇ ਚੱਕ ਲਏ। ਉਹ ਮਾਇਆ ਲੈ ਕੇ ਸ਼ਾਹ ਕੋਲ ਗਿਆ, ਕਰਜ਼ਾ ਉਤਾਰਿਆ ਤੇ ਸੁਖੀ ਹੋ ਗਿਆ। ਇਹ ਸਾਖੀ ਭਾਈ ਮਨੀ ਸਿੰਘ ਜੀ ਵਾਲੀ ਜਨਮ ਸਾਖੀ 'ਚ ਲਿਖੀ ਹੈ। ਇਸ ਵਿੱਚ ਇਹ ਉਪਦੇਸ਼ ਦ੍ਰਿੜ ਕਰਵਾਇਆ ਹੈ ਕਿ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਜੋ ਗੁਰੂ ਕੇ ਪਿਆਰੇ ਕਦੇ ਔਖੇ ਹੋਏ ਨੇ, ਉਹਨਾਂ ਨੇ ਆਪਣੀ ਇਖਲਾਕੀ ਉੱਚਤਾ ਅਰਥਾਤ ਸ਼ੁਭ ਆਚਰਣ ਨੂੰ ਹੱਥੋਂ ਨਹੀਂ ਦਿੱਤਾ ਅਤੇ ਸਤਿਗੁਰ ਨੇ ਆਪ ਸਿੱਖਾਂ ਨਾਲ ਦੁੱਖ ਸੁੱਖ ਵਿੱਚ ਜਗਤ ਤਿੰਨ ਕਾਲ ਮਿਥਿਆ ਕਹਿ ਕੇ ਇਖਲਾਕੀ ਜ਼ਿੰਮੇਵਾਰੀਆਂ ਤੋਂ ਕੰਨੀ ਕਤਰਾਉਣੀ ਨਹੀਂ ਸਿਖਾਈ। ਇਹ ਨਹੀਂ ਕਿਹਾ ਮਹਾਰਾਜ ਨੇ ਸਿਖਾਇਆ ਵੀ ਚਾਰ ਰੁਪਈਏ ਕਿਸੇ ਦੇ ਦੇਣੇ ਆ ਤਾਂ ਦੱਬ ਜਾਓ, ਕਿਸੇ ਨਾਲ ਲੈਣ ਦੇਣ ਦਾ ਵਿਹਾਰ ਹੈ ਦੱਬ ਜਾਓ, ਇਹ ਨਹੀਂ ਗੁਰੂ ਸਾਹਿਬ ਨੇ ਕਿਹਾ। ਪਿਆਰ ਕੀਤਾ, ਹਮਦਰਦੀ ਕੀਤੀ ਹੈ ਤੇ ਹਰ ਤਰ੍ਹਾਂ ਨਾਲ ਸਹਾਇਤਾ ਕੀਤੀ ਹੈ। ਅਜਿੱਤਾ ਇਸ ਤਰ੍ਹਾਂ ਸਤਿਗੁਰ ਦਾ ਨਿਕਟਵਰਤੀ ਤੇ ਪਰਮ ਪਦ ਨੂੰ ਪ੍ਰਾਪਤ ਸਿੱਖ ਹੋਇਆ ਹੈ। ਪੱਖੋ ਕੀ ਕਰਤਾਰਪੁਰ ਦੇ ਨੇੜੇ ਹੋਣ ਕਰਕੇ ਇਸ ਦਾ ਸਤਿਗੁਰ ਦੇ ਚਰਨਾਂ ਵਿੱਚ ਮਹਾਰਾਜ ਜੀ ਦੇ ਬਿਰਧਪਣ ਦੇ ਦਿਨਾਂ ਵਿੱਚ ਬਹੁਤ ਨਿਵਾਸ ਰਿਹਾ ਹੈ। ਪਿੰਡ ਵੀ ਆ ਜਾਂਦਾ ਸੀ ਤੇ ਕਰਤਾਰਪੁਰ ਵੀ ਬਹੁਤ ਕਾਲ ਰਹਿੰਦਾ ਸੀ। ਪੁਰਾਤਨ ਜਨਮ ਸਾਖੀ ਵਿੱਚ ਭਾਈ ਅਜਿੱਤੇ ਦਾ ਪ੍ਰਸੰਗ ਨਹੀਂ। ਇਸ ਤੋਂ ਇਹ ਨਹੀਂ ਸਮਝਣਾ ਕਿ ਅਜਿੱਤਾ ਨਾਮ ਦਾ ਕੋਈ ਸਿੱਖ ਹੀ ਨਹੀਂ ਹੋਇਆ। ਸਭ ਤੋਂ ਪੁਰਾਣੀ ਵਸਤੂ ਭਾਈ ਗੁਰਦਾਸ ਜੀ ਦੀਆਂ ਵਾਰਾਂ ਹਨ ਤੇ ਸਭ ਤੋਂ ਵੱਧ ਪ੍ਰਮਾਣਿਕ ਵੀ ਉਹੀ ਨੇ। ਗੁਰੂ ਨਾਨਕ ਦੇਵ ਜੀ ਦੇ ਚੋਣਵੇਂ ਸਿੱਖਾਂ ਵਿੱਚ ਭਾਈ ਜੀ ਨੇ ਅਜਿੱਤੇ ਰੰਧਾਵੇ ਦਾ ਨਾਮ ਦਿੱਤਾ ਹੈ, ਜੋ ਇਸ ਪ੍ਰਕਾਰ ਹੈ। ਬਚਨ ਲਿਖਿਆ, ਜਿੱਤਾ ਰੰਧਾਵਾ ਭਲਾ ਬੂੜਾ ਬੁੱਢਾ ਇੱਕ ਮਨ ਧਿਆਵੈ। ਭਾਈ ਮਨੀ ਸਿੰਘ ਜੀ ਕ੍ਰਿਤ ਭਗਤ ਰਚਨਾਵਲੀ ਵਿੱਚ ਭਾਈ ਅਜਿੱਤੇ ਦਾ ਨਾਮ ਆਇਆ। ਹਠ ਜੋਗ ਤੇ ਭਗਤ ਜੋਗ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਉਸ ਪ੍ਰਤੀ ਹੋਇਆ ਹੈ। ਭਾਈ ਮਨੀ ਸਿੰਘ ਜੀ ਦੀ ਜਨਮ ਸਾਖੀ ਵਿੱਚ ਕਰਜ਼ਾ ਲਾਹੁਣ ਵਾਲੀ ਸਾਖੀ ਆਈ ਹੈ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਸ੍ਰੀ ਗੁਰੂ ਜੀ ਪੱਖੋ ਕੀ ਆਗਮਨ ਦੀ, ਅਜਿੱਤੇ ਨੂੰ ਉਧਾਰਨ ਦੀ, ਸੱਸ ਸਹੁਰੇ ਨੂੰ ਨਿਸਤਾਰਨ ਦੀ ਅਤੇ ਅਚਲ ਬਟਾਲੇ ਵਾਲੀ ਅਜਿੱਤੇ ਦੀ ਕਾਰ ਕੱਢਣ ਅਤੇ ਪਾਣੀ ਉੱਤੇ ਬੈਠਣ ਵਾਲੀਆਂ ਸਾਖੀਆਂ ਆਈਆਂ ਨੇ। ਬਾਲੇ ਵਾਲੀ ਜਨਮ ਸਾਖੀ ਵਿੱਚ ਅਜਿੱਤੇ ਦੇ ਪਿਤਾ ਦਾ ਨਾਮ ਹਿੱਤਾ ਦਿੱਤਾ ਹੋਇਆ ਹੈ ਤੇ ਸ੍ਰੀ ਗੁਰੂ ਜੀ ਦੀ ਜੰਝ ਜਾਣ ਵੇਲੇ ਅਜਿੱਤਾ ਪ੍ਰਾਹੁਣਾਚਾਰੀ ਵਿੱਚ ਹੁੰਦਾ ਹੈ, ਉਹ ਜੰਝ ਦੀ ਸੇਵਾ ਵਿੱਚ ਲੱਗਿਆ ਹੁੰਦਾ ਹੈ।
ਫਿਰ ਇਸ ਵਿੱਚ ਅਜਿੱਤੇ ਦੇ ਗੁਰੂ ਜੀ ਦੀ ਸ਼ਰਨ ਪ੍ਰਾਪਤ ਹੋਣ ਵਾਲੀ ਸਾਖੀ ਵੀ ਆਖੀ ਹੈ। ਬਾਲੇ ਵਾਲੀ ਛਾਪੇ ਦੀ ਸਾਖੀ ਵਿੱਚ ਅਜਿੱਤੇ ਰੰਧਾਵੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਗੋਸ਼ਟ ਵੀ ਆਈ ਹੈ। ਇਹ ਪੁਰਾਤਨ ਲਿਖਤ ਭਾਈ ਬਾਲੇ ਦੇ ਨਾਮ ਵਾਲੀ ਜਨਮ ਸਾਖੀ ਵਿੱਚ ਨਹੀਂ ਮਿਲੀ। ਸੋ ਅਜਿੱਤੇ ਰੰਧਾਵੇ ਦੀ ਗੋਸ਼ਟ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਨਾ ਭਾਈ ਗੁਰਦਾਸ ਵਿੱਚ ਤੇ ਨਾ ਪੁਰਾਤਨ ਜਨਮ ਸਾਖੀ ਵਿੱਚ। ਇਉਂ ਜਾਪਦਾ ਕਿ ਦਸਵੇਂ ਸਤਿਗੁਰਾਂ ਤੋਂ ਮਗਰੋਂ ਕਿਸੇ ਨੂੰ ਗਿਆਰ੍ਹਵਾਂ ਗੁਰੂ ਬਣਨ ਦਾ ਸ਼ੌਂਕ ਆਇਆ, ਪਰ ਉਸ ਦਾ ਇਖਲਾਕੀ ਜੀਵਨ ਦਸਾਂ ਪਾਤਸ਼ਾਹੀਆਂ ਦੀ ਪਵਿੱਤਰਤਾ ਨੂੰ ਅੱਪੜਨੋਂ ਆਰੀ ਸੀ ਤੇ ਉਸ ਦਾ ਸੰਬੰਧ ਕਿਸੇ ਗਣਕਾ ਨਾਲ ਵੀ ਰਿਹਾ। ਸੋ ਇਸ ਕਰਮ ਨੂੰ ਵਿਹੱਤ ਦੱਸਣ ਵਾਸਤੇ ਤੇ ਉਸ ਦੀ ਗੁਰਿਆਈ ਵਾਸਤੇ ਇਸ ਗੋਸ਼ਟ ਵਿੱਚ ਯਤਨ ਕੀਤਾ ਗਿਆ ਹੈ। ਅਜਿੱਤੇ ਬਾਬਤ ਹੋਰ ਖੋਜ ਤੋਂ ਪਤਾ ਲੱਗਿਆ ਕਿ ਪੱਖੋ ਕੇ ਰੰਧਾਵੇ ਪਿੰਡ ਪੱਖੋ ਰੰਧਾਵੇ ਨੇ ਬੰਨਿਆ ਸੀ। ਇਹਦਾ ਪੁੱਤਰ ਸੀ ਹਿਤਾ ਤੇ ਹਿਤੇ ਦਾ ਪੁੱਤਰ ਸੀ ਅਜਿੱਤਾ। ਅਜਿੱਤਾ ਰੰਧਾਵਾ। ਕਿਸੇ ਵੇਲੇ ਟਾਪਲਾ ਲੱਗਦਾ ਕਿ ਸ੍ਰੀ ਗੁਰੂ ਜੀ ਦਾ ਵਿਆਹ ਇਸ ਪੱਖੋ ਕੇ ਹੋਇਆ ਸੀ, ਪਰ ਇਹ ਠੀਕ ਨਹੀਂ। ਵਿਆਹ ਤਾਂ ਬਟਾਲੇ ਹੋਇਆ ਸੀ। ਇਸੇ ਟਿਕਾਣੇ ਵਿਆਹ ਦਾ ਪ੍ਰਸਿੱਧ ਗੁਰਦੁਆਰਾ ਹੈ। ਉਸ ਵੇਲੇ ਦੀ ਵਰ ਪ੍ਰਾਪਤ ਹੋਈ ਕੰਧ ਵੀ ਬਟਾਲੇ ਖੜੀ ਹੈ। ਭੁਲੇਵਾ ਸ਼ਾਇਦ ਇੱਥੋਂ ਪੈਂਦਾ ਕਿ ਮੂਲੇ ਚੋਣੇ ਦਾ ਜ਼ਿਕਰ ਪੱਖੋ ਕੀ ਨਾਲ ਆਉਂਦਾ ਹੈ। ਗੱਲ ਇਹ ਹੈ ਕਿ ਮੂਲਾ ਬਟਾਲੇ ਦੇ ਰਹਿਣ ਵਾਲਾ ਸੀ ਤੇ ਪੱਖੋ ਕੀ ਤੇ ਨਾਲ ਦੇ ਪਿੰਡਾਂ ਦਾ ਪਟਵਾਰੀ ਸੀ। ਇਸ ਕਰਕੇ ਉਸ ਦਾ ਸੰਬੰਧ ਪੱਖੋ ਕੀ ਤੇ ਬਟਾਲੇ ਦੋਵਾਂ ਥਾਵਾਂ ਨਾਲ ਸੀ। ਘਰ ਬਟਾਲੇ ਹੋਣ ਕਰਕੇ ਵਿਆਹ ਉੱਥੇ ਹੀ ਹੋਣਾ ਸੀ ਤੇ ਪੱਖੋ ਕੀ ਵਿੱਚ ਰਿਹਾਇਸ਼ ਹੋਣ ਕਰਕੇ ਗੁਰੂ ਜੀ ਦੇ ਮੇਲੇ ਉੱਥੇ ਹੋਏ ਸੀ, ਜਿੱਥੇ ਕਿ ਉਸ ਦਾ ਨਿਸਤਾਰਾ ਹੋਇਆ ਸੀ। ਗੁਰੂ ਸਾਹਿਬ ਜੀ ਦੇ ਸਹੁਰੇ ਦਾ ਨਿਸਤਾਰਾ ਸਤਿਗੁਰਾਂ ਨੇ ਪੱਖੋ ਕੀ ਰੰਧਾਵੇ ਕੀਤਾ ਸੀ। ਸੋ ਇੱਕ ਸਿੱਖ ਮਹਾਰਾਜ ਜੀਆਂ ਦਾ ਹੋਇਆ ਉਬਾਰੇ ਖਾਨ, ਉਹਦੇ ਬਾਰੇ ਬਚਨ ਇਉਂ ਆਉਂਦੇ ਆ। ਉਬਾਰੇ ਖਾਨ, ਆਓ ਸ਼ੇਖ ਜੀ, ਦਿਓ ਕੋਈ ਦਿਲ ਦੀਆਂ ਗੱਲਾਂ। ਚਿਹਰਿਓਂ ਤਾਂ ਉਹ ਤੌਰ ਬਦਲੇ ਹੋਏ ਦਿਸਦੇ ਹਨ ਕਿ ਜਾਣੋ ਨੁਹਾਰ ਹੀ ਬਦਲ ਗਈ ਹੈ। ਸ਼ੇਖ ਮਾਲੋ ਨੇ ਕਿਹਾ, ਹਾਂ, ਫਿਰ ਦਿਓ ਨਾ ਮੁਬਾਰਕਾਂ ਖਾਨ ਜੀ, ਪਾਓ ਨਾ ਮੇਰੇ ਗਲ ਸਿਹਰਾ। ਕੋਈ ਮੌਲੀ ਦਾ ਆਟਾ, ਆਟਾ ਦਾ ਮਤਲਬ ਹੁੰਦਾ ਜਿਵੇਂ ਆਪਾਂ ਧਾਗਾ ਵੱਟ ਕੇ ਧਾਗਾ ਵੱਟ ਕੇ ਉਹਦਾ ਇੱਕ ਪਿੰਨਾ ਜਿਹਾ ਬਣਾ ਲੈਂਦੇ ਹਾਂ। ਉਹ ਗੋਲਾ ਬਣਾਉਣ ਦੀ ਥਾਂ ਤੇ ਜੇ ਉਸ ਨੂੰ ਥੋੜ੍ਹਾ ਜਿਹਾ ਢਿੱਲਾ ਰੱਖਿਆ ਜਾਵੇ, ਲਮਕਦਾ ਜਿਹਾ, ਉਸ ਨੂੰ ਆਟਾ ਕਿਹਾ ਜਾਂਦਾ ਹੈ। ਕੋਈ ਮੌਲੀ ਦਾ ਆਟਾ ਚੜ੍ਹਾਓ ਨਾ ਕੋਈ ਕੇਸਰ ਕੁੰਕਮ, ਮੈਂ ਸੁਹਾਗਵੰਤੀ ਹੋਈ ਨੂੰ ਕੋਈ ਪਾਓ ਨਾ ਸ਼ਗਨ ਝੋਲੀ 'ਚ। ਉਬਾਰੇ ਖਾਨ ਨੇ ਕਿਹਾ, ਸ਼ੁਕਰ ਅਲਹਮਦੁਲਿਲਾ, ਹੋ ਗਈ ਐ ਸਹੀਏ ਸੁਹਾਗਵੰਤੀ, ਸ਼ੁਕਰ ਅੱਲਾ ਪਾਕ ਦਾ। ਫਿਰ ਦੇ ਨਾ ਗੱਲਾਂ ਦਿਲ ਦੀਆਂ। ਸ਼ੇਖ ਮਾਲੋ ਨੇ ਕਿਹਾ, ਦਿਲ ਨੂੰ ਜੀਭ ਨਹੀਂ ਲੱਗੀ ਹੁੰਦੀ ਜੋ ਬੋਲ ਪਵੇ, ਜੀਭ ਨੂੰ ਦਿਲ ਨਹੀਂ ਲੱਗਿਆ, ਜਿਸ ਨੂੰ ਸਮਝਿਆ ਹੋਵੇ ਤੇ ਦੱਸ ਦੇਵੇ। ਉਬਾਰੇ ਖਾਨ ਨੇ ਆਖਿਆ, ਆਖਰ ਚੱਖਣਹਾਰ ਨੇ ਚੱਖਣ ਦੀ ਮੌਜ ਮਾਣੀ ਹੈ, ਸਮਝਣਹਾਰ ਨੇ ਸਮਝ ਦੀ ਮੌਜ ਮਾਣੀ ਹੈ। ਸਾਰਿਆਂ ਦੀ ਮੌਜ ਮਾਣਨ ਦੇ ਤਰੰਗ ਚਿਹਰੇ ਉੱਤੇ ਆ ਨੂਰੀ ਰੇਖਾ ਹੋ ਚਮਕੇ। ਸ਼ੁਕਰ ਹੈ ਕਿ ਅਸੀਂ ਇਹਨਾਂ ਸੋਹਣੇ ਨਕਸ਼ਾਂ ਦੇ ਦਰਸ਼ਨ ਮਾਣ ਲਏ। ਸ਼ੁਕਰ ਅੱਲਾ ਦਾ, ਸ਼ੁਕਰ ਪਾਕ ਪਰਵਰਦਗਾਰ ਦਾ। ਮਾਲੋ ਨੇ ਕਿਹਾ, ਬਸ ਸਿਵਾਏ ਸ਼ੁਕਰ ਦੇ ਹੋਰ ਕੋਈ ਜਾਗਾ ਨਹੀਂ ਉਹ ਸੱਜਣਾ। ਜੀਭ ਸ਼ੁਕਰ ਕਰੇ, ਲੂੰ ਲੂੰ ਭਰ ਜਾਏ ਸ਼ੁਕਰ ਨਾਲ, ਦਿਲ ਰਸ ਜਾਏ ਉਸ ਸ਼ੁਕਰ ਦੇ ਨਾਲ, ਬਸ ਹੋ ਜਾਏ ਮਿਸ਼ਰੀ ਦੀ ਡਲੀ ਵਾਂਗੂ ਸਾਰਾ ਸ਼ੁਕਰ। ਆਪਸ ਵਿੱਚ ਗੱਲਾਂ ਕਰਦੇ ਆ, ਆਪਸ ਵਿੱਚ ਬਚਨ ਵਿਚਾਰ ਕਰ ਰਹੇ ਹਨ। ਉਬਾਰੇ ਖਾਨ ਨੇ ਕਿਹਾ, ਹੋਰ ਨਾ ਪਾ ਬੁਝਾਰਤਾਂ, ਤੂੰ ਟੁਰ ਆਇਆ ਹੈ, ਸੂਲੀ ਤੇ ਖੇਡ ਆਇਆ, ਤੇਰੇ ਤੌਰ ਤਰੀਕੇ ਅਸੀਂ ਸਿਆਣ ਲਏ ਐ, ਇਹੋ ਜਿਹੀ ਸੂਲੀ ਦਾ ਰਾਹ ਸਾਨੂੰ ਵੀ ਦੱਸ ਦੇ। ਬਾਕੀ ਰਹੀ ਪਠਾਣੀ ਮੁਗਲਾਂ ਦੀ, ਮੁਗਲਾਂ ਨੇ ਪਠਾਣਾਂ ਦੀ ਧੌਣ ਹੁਣ ਕਤਲ ਨਾਲ ਨਹੀਂ ਰਹਿਣ ਦਿੱਤੀ, ਹੁਣ ਕਤਲ ਨਾਲ ਨਹੀਂ ਰਹਿਣ ਦਿੱਤੀ। ਉਹ ਗਰੀਬ ਤਾਂ ਅੱਗੇ ਹੀ ਹਾਥੀ ਦੀ ਸੁੰਡ ਵਾਂਗੂ ਥੱਲੇ ਲਮਕ ਰਹੀ ਆ, ਤੂੰ ਇਸ ਨੂੰ ਹੋਰ ਲਮਕਾ ਦੇ, ਹਾਂ ਵਿਛਾ ਦੇ ਕਿਸੇ ਸ਼ੌਹ ਦੇ ਕਦਮਾਂ 'ਚ। ਹਾਂ ਸੱਚੀ, ਤੂੰ ਕਿਹੜਾ ਘੱਟ ਹੈ ਯਾਰਾ, ਖੁਜਤੀ ਤੇ ਖੁਜਤੀ। ਮੈਂ ਤਾਂ ਪੜ੍ਹਿਆ ਨਹੀਂ ਤੇ ਤੂੰ ਤਾਂ ਇਲਮ ਦੀ ਆਕੜ ਤੇ ਦਲੀਲ ਦੀ ਪਟੇਬਾਜ਼ੀ ਨਾਲ ਕਈ ਗਿੱਚੀਆਂ ਦੂਹਰੀਆਂ ਕੀਤੀਆਂ। ਕਿਵੇਂ ਤੂੰ ਵੀ ਆਪਣਾ ਗਰਦਨ ਫਰਾਜ ਸਿਰ ਕਿਸੇ ਅੱਗੇ ਨਿਵਾ ਆਇਆ। ਗਰਦਨ ਫਰਾਜ ਸਿਰ ਦਾ ਮਤਲਬ ਆਕੜਿਆ ਹੋਇਆ ਸਿਰ।
ਤੇ ਰੂਪ ਦੀ ਰੱਤੀ ਦੇ ਚਾਰ ਚੰਨ ਚਿਹਰੇ ਨੂੰ ਲਵਾ ਲਿਆਇਆ। ਮਾਲੋ ਨੇ ਕਿਹਾ, ਨਾ ਮੁਸਲਮਾਨ ਅੱਗੇ ਨਿਵੇਗਾ? ਉਬਾਰੇ ਖਾਂ ਨੇ ਕਿਹਾ, ਹਿੰਦੂ ਅੱਗੇ ਨਿਵੇਗਾ। ਮਾਲੋ ਨੇ ਕਿਹਾ, ਨਾ ਹਿੰਦੂ ਅੱਗੇ ਵੀ ਨਿਵਾਂਗਾ। ਉਬਾਰੇ ਨੇ ਕਿਹਾ, ਨਾ ਸਭ ਕਿਛ ਅੱਗੇ ਵੀ ਨਿਵਾਂਗਾ। ਜੋ ਹੋਵੇਗਾ ਕੋਈ ਮਰਦ, ਕੋਈ ਮੈਨੂੰ ਸ਼ੌ ਅੱਲਾ ਨਾਲ ਨਿਉ ਲਵਾਉਣ ਵਾਲਾ, ਮੈਨੂੰ ਸੁਹਾਗਣ ਬਣਾ ਦੇਣ ਵਾਲਾ, ਕੋਈ ਮੈਨੂੰ ਅਣਵਿਆਹੀ ਛੁੱਟਣ ਨੂੰ। ਮਾਲੋ ਨੇ ਕਿਹਾ, ਤਾਂ ਸੱਜਣਾ ਕੰਮ ਬਣ ਪਵੇਗਾ। ਪਾਲਾਂ ਢਹਿ ਪੈਣ ਤਾਂ ਸ਼ੌ ਦਰਿਆਵਾਂ ਦੇ ਉਛਲ ਭਰ ਘੱਤਦੇ ਹਨ। ਉਬਾਰੇ ਖਾਂ ਨੇ ਕਿਹਾ, ਤੇ ਹਾਂ, ਸ਼ੌ ਦਰਿਆਵਾਂ ਦੇ ਉਛਾਲ ਸਭ ਪਾਲਾਂ ਆਪੇ ਵੀ ਭੰਨ ਸਿੱਟਦੇ ਹਨ। ਮਾਲੋ ਨੇ ਕਿਹਾ, ਤੇਰੀਆਂ ਸਮਝਤਾ ਸਮਝਾਂ ਤਾਂ ਉਸ ਦਰ ਦੇ ਲਾਇਕ ਨੇ। ਅੱਧੀ ਸਦੀ ਕਿ ਇਸ ਤੋਂ ਘੱਟ ਕਿ ਵਧੀਕ ਹੋ ਗਈ ਈ ਅੱਲਾ ਦੇ ਨੂਰ ਨੂੰ ਅਰੂਪ ਦੇ ਬੁਰਕੇ ਲਾਹ ਕੇ ਰੂਪ ਵਿੱਚ ਜੋਤਾਂ ਜਗਾਉਂਦਿਆਂ, ਨੂਰ ਲਾਉਂਦਿਆਂ ਵੀ ਕਿੰਨਾ ਚਿਰ ਹੋ ਗਿਆ। ਇਸੇ ਸਾਡੀ ਸੋਹਣੀ ਮਿੱਠੇ ਪਾਣੀਆਂ ਦੀ ਰਾਵੀ ਕਿਨਾਰੇ ਡੇਰਾ ਪਾਇਆ। ਤੇ ਹਾਂ, ਅੱਜ ਸਾਡੇ ਇਸੇ ਕੌੜੀਆਂ ਮਿਰਚਾਂ ਲਈ ਪ੍ਰਸਿੱਧ ਕੁੜਾਂਗੀ ਧਰਤੀ ਸੌੜੀਆਂ ਦੀਆਂ ਜੂਹਾਂ ਵਿੱਚ ਨਾਦ ਵਜਾਉਂਦਿਆਂ ਤੇ ਕੀਰਤਨ ਗਾਉਂਦਿਆਂ ਵੀ ਸਤਵਾਰਾ ਹੋ ਚੱਲਿਆ ਈ। ਭਾਗਾਂ ਵਾਲਿਆ, ਦਰਸ਼ਨ ਕਰਿਆ? ਉਬਾਰੇ ਨੇ ਕਿਹਾ, ਉਸ ਹਿੰਦੂ ਫਕੀਰ ਦਾ? ਮਾਲੋ ਨੇ ਕਿਹਾ, ਬਸ ਉਹ ਕਦੇ ਨਾ ਲਹਿਣ ਵਾਲਾ ਮੇਰਾ ਤਾਪ ਤੇ ਹਰ ਮੁਸਲਮਾਨ ਦਾ ਤਾਪ। ਉਬਾਰੇ ਨੇ ਕਿਹਾ, ਨਹੀਂ, ਮੈਂ ਤਾਂ ਪੁੱਛਿਆ ਆਇਆ। ਮਾਲੋ ਨੇ ਕਿਹਾ, ਜੇ ਨਿਰਾ ਪੁੱਛਿਆ ਹੀ ਤਾਂ ਗਿਆ ਕਿਉਂ ਨਹੀਂ? ਉਬਾਰੇ ਖਾਂ ਨੇ ਕਿਹਾ, ਤੂੰ ਸੱਚਾ ਹੈ, ਦਿਲ ਵਿੱਚ ਮੁਸਲਮਾਨੀ ਦੇ ਹੰਕਾਰ ਦਾ ਕੂੜਾ ਪਾਜ। ਮਾਲੋ ਨੇ ਕਿਹਾ, ਮੇਰੇ ਵੀ ਸੀਗਾ, ਪਰ ਦਿਲ ਦੀ ਪੀੜ ਮੈਨੂੰ ਲੈ ਗਈ ਹਿੰਦੂ ਵੈਦ ਦੇ ਤਬੀਬ ਖਾਨੇ ਤੇ ਦਵਾ ਮੰਗਣ ਦੀ ਥਾਂ ਮੈਂ ਮੂਰਖ ਰੋਗੀ ਨੇ ਪਹਿਲਾਂ ਪੁੱਛ ਹੀ ਉਹ ਕੀਤੀ, ਹੇ ਸਾਈਂ ਦੇ ਲੋਕ, ਦੱਸ ਵੱਡਾ ਹੈ ਹਿੰਦੂ ਕਿ ਮੁਸਲਮਾਨ ਹੈ ਵਡੇਰਾ? ਤਦ ਬੋਲੇ, ਦੋਹਾਂ ਤੋਂ ਵਡੇਰੇ ਦਾਤਾ ਜੀ ਬੋਲੇ, ਇਸ ਪ੍ਰਸ਼ਨ ਦੇ ਕਰਨ ਵਾਲਾ ਛੋਟੇ ਦਿਲ ਵਾਲਾ ਹੈ, ਸਭ ਨਿੱਕਿਆਂ ਤੋਂ ਨਿੱਕਾ ਹੈ। ਬਾਕੀ ਰਹੀ ਹਿੰਦੂ ਮੁਸਲਮਾਨ, ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਇਹ ਸੁਣ ਕੇ ਮੈਂ ਧੁੱਖ ਉੱਠਿਆ ਹੈ, ਮੈਂ ਨਿੱਕਾ, ਇੱਕ ਮੈਂ ਮੁਸਲਮਾਨ, ਦੂਏ ਸੇਖ, ਤੀਜਾ ਸ਼ਰਾ ਫਿਕਾ ਦਾ ਉਸਤਾਦ, ਦਲੀਲ ਵਿੱਚ ਪੂਰਾ, ਮੈਂ ਨਿੱਕਾ।
ਪਰ ਉਸ ਨੂਰੀ ਚਿਹਰੇ ਵਿੱਚੋਂ ਕੁਝ ਐਸਾ ਝਰਦਾ ਹੈ ਪਿਆਰਾ ਪਿਆਰਾ ਪਰ ਢਾਹ ਲੈਣ ਵਾਲਾ ਨੂਰ ਕਿ ਮੈਂ ਗੁੱਸਾ ਕੱਢ ਨਾ ਸਕਿਆ ਤੇ ਦੱਬੀ ਆਵਾਜ਼ ਵਿੱਚ ਬੋਲਿਆ। ਗੁਰੂ ਨਾਨਕ ਪ੍ਰਕਾਸ਼ ਵਿੱਚ ਬਚਨ ਲਿਖਿਆ ਹੈ, ਹਿੰਦੂ ਤੁਰਕ ਨਹੀਂ ਜੇ ਕੋਈ, ਕਿਉ ਖੁਦਾਏ ਸਿਰਜੇ ਏ ਦੋਈ। ਵੀ ਜੇ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਤਾਂ ਖੁਦਾ ਨੇ ਇਹਨਾਂ ਦੀ ਸਿਰਜਣਾ ਕਿਉਂ ਕੀਤੀ ਹੈ? ਤਦ ਉਸ ਜਲਾਲ ਨੇ ਸਹਿਜ ਨਾਲ ਆਖਿਆ, ਸਾਰੇ ਸਰੀਰ ਇੱਕ ਮਿੱਟੀ ਤੋਂ ਬਣੇ ਆ, ਇੱਕ ਰੱਬ ਨੇ ਬਣਾਏ ਆ, ਇੱਕ ਜੋਤ ਸਾਰਿਆਂ 'ਚ ਪਾਈ ਹੈ। ਨਾ ਉਸ ਜੋਤ ਦਾ ਕੋਈ ਨਾਮ ਹੈ, ਨਾ ਸਰੀਰ ਦਾ ਨਾਮ ਹਿੰਦੂ ਕੇ ਮੁਸਲਮਾਨ। ਕਿਸੇ ਬਨ ਵਿੱਚ ਦੋ ਮਾਵਾਂ, ਇੱਕ ਹਿੰਦੂ ਇੱਕ ਮੁਸਲਮਾਨ, ਆਪਣੇ ਬੱਚਿਆਂ ਨੂੰ ਜਨਮ ਦੇ ਕੇ ਸਿੱਟ ਆਈਆਂ ਹੋਣ, ਤਾਂ ਕਿਸ ਨੂੰ ਹਿੰਦੂ ਤੇ ਕਿਸ ਨੂੰ ਮੁਸਲਮਾਨ ਕਹੇਗਾ? ਜਿਸ ਸ਼ੈ ਦਾ ਅਸਲ ਵਿੱਚ ਫਰਕ ਹੀ ਕੋਈ ਨਹੀਂ, ਉਹਦੀ ਕੀ ਵਡਿਆਈ ਤੇ ਕੀ ਛੁਟਿਆਈ, ਉਹਦੇ 'ਚ ਕੌਣ ਵੱਡਾ ਕੌਣ ਛੋਟਾ। ਨੱਕ ਕੰਨ ਮੂੰਹ ਦੋਹਾਂ ਦਾ ਇੱਕੋ ਜਿਹਾ ਹੈ। ਹਾਂ, ਜਦ ਮਾਂ ਪਿਓ ਦਾ ਪਤਾ ਲਾ ਲਏਗਾ ਤਾਂ ਕਹੇਗਾ ਇਹ ਹਿੰਦੂ ਆ, ਇਹ ਮੁਸਲਮਾਨ ਹੈ। ਤਾਂ ਵੇਖ, ਹਿੰਦੂ ਮੁਸਲਮਾਨ ਮਨੌਤ ਹੈ ਦੋਹਾਂ ਦੀ, ਮਨੌਤ ਹੈ ਤੇਰੀ। ਮਨੌਤ ਮਾਤਰ ਦੀ ਵਡਿਆਈ ਕੀ ਤੇ ਛੁਟਿਆਈ ਕੀ। ਫਿਰ ਇੱਕ ਮੁਸਲਮ ਕਹਾਉਂਦਾ, ਪਰ ਹੈ ਹੰਕਾਰੀ, ਪੱਥਰ ਦਿਲ, ਜ਼ਾਲਮ, ਦੁੱਖ ਦੇਣ ਵਾਲਾ, ਝੂਠਾ, ਬੇਈਮਾਨ। ਕੀ ਮੁਸਲਮਾਨ ਨਾਮ ਘੜਨ ਵਾਲਾ ਉਸ ਨੂੰ ਮੁਸਲਮਾਨ ਕਹੇਗਾ? ਵੀ ਜਿਸ ਨੇ ਮੁਸਲਮਾਨ ਨਾਮ ਧਰਿਆ, ਕਿਹਨੇ ਧਰਿਆ? ਮੁਸਲਮਾਨਾਂ। ਜਿਵੇਂ ਗੁਰੂ ਨਾਨਕ ਸਾਹਿਬ ਜੀ, ਉਹਨਾਂ ਨੇ ਸਿੱਖ ਸ਼ਬਦ ਮਹਾਰਾਜ ਨੇ ਸਾਡਾ ਨਾਮ ਧਰਿਆ, ਇਉਂ ਮੁਸਲਮਾਨਾਂ ਦਾ ਵੀ ਨਾਮ ਧਰਿਆ, ਨਾਮ ਧਰਿਆ ਮੁਸਲਮਾਨਾਂ ਦਾ ਵੀ। ਜਿਹਨੇ ਨਾਮ ਧਰਿਆ ਮੁਸਲਮਾਨਾਂ ਦਾ, ਮਤਲਬ ਉਹਨਾਂ ਦਾ ਪੈਗੰਬਰ, ਕੀ ਉਹ ਝੂਠੇ ਬੰਦੇ ਨੂੰ ਮੁਸਲਮਾਨ ਕਹੇਗਾ? ਕੀ ਹਿੰਦੂ ਨਾਮ ਦੇਣ ਵਾਲਾ ਕਿਸੇ ਨਿਰਦਈ, ਛਲੀਏ, ਖੁਦਗਰਜ, ਧਰਮਹੀਨ ਨੂੰ ਹਿੰਦੂ ਕਹੇਗਾ? ਕੀ ਤੂੰ ਆਖੇਗਾ? ਮੈਂ ਕਿਹਾ ਜੀ ਨਹੀਂ। ਫਿਰ ਕਹਿਣ ਲੱਗੇ, ਵੱਡੇ ਛੋਟੇ ਦਾ ਵੇਰਵਾ ਕਰਨ ਦੀ ਕੀ ਕੀ ਲੋੜ ਹੈ, ਫਿਰ ਤਾਂ ਲੋੜ ਹੀ ਉੱਠ ਗਈ। ਕੀ ਤੂੰ ਅਮਲਾਂ ਤੋਂ ਸੱਖਣੇ ਮੁਸਲਮਾਨ ਦੀ ਸਿਫਾਰਿਸ਼ ਕਰਨ ਨੂੰ ਤਿਆਰ ਹੈ? ਮੈਂ ਕਿਹਾ ਹਜੂਰ ਨਹੀਂ। ਫਿਰ ਕਹਿਣ ਲੱਗੇ, ਕੀ ਤੂੰ ਅਮਲਾਂ ਵਾਲੇ ਕਰਨੀ ਵਾਲੇ ਹਿੰਦੂ ਨੂੰ ਪਾਪੀ ਕਹਿ ਸਕਦਾ ਹੈ? ਮੈਂ ਕਿਹਾ ਜੀਓ ਜੀ, ਕਦੇ ਨਹੀਂ ਕਹਿ ਸਕਦਾ। ਤਾਂ ਕਹਿਣ ਲੱਗੇ, ਤੂੰ ਸਾਥੋਂ ਪੁੱਛੇ ਕੀ ਹੈ ਫਿਰ? ਇਹ ਉਹਨਾਂ ਦਾ ਪ੍ਰਸ਼ਨ ਸੀ ਕਿ ਮੇਰੀ ਜਾਗ ਖੁੱਲ੍ਹ ਗਈ, ਮੇਰੇ ਅੰਦਰ ਇੱਕ ਚਮਤਕਾਰ ਵੱਜਾ ਕਿ ਮੈਂ ਕਿੱਥੇ ਭੁੱਲਿਆ ਰਿਹਾ, ਕਿਸ ਮੁਸਲਮਾਨੀ ਹੰਕਾਰ ਨੇ ਮੇਰਾ ਅੰਦਰ ਖਾ ਛੱਡਿਆ।
ਨਾ ਅਸਲ ਵਿੱਚ ਕੋਈ ਫਰਕ, ਨਾ ਕਰਮ ਵਿੱਚ ਕੋਈ ਫਰਕ, ਨਾ ਅਮਲਾਂ ਦੇ ਫਲ ਵਿੱਚ ਫਰਕ। ਫਰਕ ਹੈ ਕਿੱਥੇ? ਸਮਝ ਵਿੱਚ, ਵੱਡੇ ਛੋਟੇ ਦੇ ਹੰਕਾਰ ਵਿੱਚ। ਮੈਂ ਆਪੇ ਦੀ ਸ਼ਰਮ ਨਾਲ ਦਿਲ ਦੀ ਮੈਲ ਤੋਂ ਨਿਖਰ ਕੇ ਸਾਫ਼ ਹੋ ਰਿਹਾ ਸਾਂ, ਤਾਂ ਆਪ ਜੀਆਂ ਨੇ ਇੱਕ ਅਜੀਬ ਨਜ਼ਰ ਨਾਲ ਮੇਰੇ ਵੱਲ ਤੱਕਿਆ। ਮੈਨੂੰ ਇੱਕ ਝਰਨਾਹਟ ਛਿੜੀ, ਕੰਬਣੀ ਆਈ ਤੇ ਉਹ ਖਾਕ ਦੀ ਖੱਫਣੀ ਪਾਈ ਬੈਠੇ ਮੈਨੂੰ ਮੇਰੇ ਜਿਹੇ ਲੱਗਣ ਲੱਗੇ ਜਿਹੜੇ ਦਾਤੇ ਸਨ। ਨੂਰ ਦਾ ਬੁੱਕਾ ਅੱਗ ਦਾ ਅਲੰਬਈ ਬਣ ਕੇ ਦਿਸੇ। ਕੁਛ ਉਹਨਾਂ ਵੱਲੋਂ ਕਿਰਨਾਂ ਵਰਗੇ ਸੁਹਾਵੇ ਤੀਰ ਆਏ ਜੋ ਬਿੰਨ ਗਏ ਨਜ਼ਰਾਂ ਮੇਰੀਆਂ ਤੇ ਖੁੱਭ ਗਏ ਮੇਰੇ ਦਿਲ ਵਿੱਚ। ਮੈਂ ਢਹਿ ਪਿਆ ਚਰਨਾਂ ਉੱਤੇ ਤੇ ਮੁਸਲਮਾਨੀ ਸ਼ੇਖੂਖੀਅਤ, ਇਲਮ ਦਾ ਮਾਨ, ਦਲੀਲ ਦਾ ਹੰਕਾਰ ਵਿਛਾ ਦਿੱਤਾ ਸੋਹਣੀ ਧਰਤੀ ਧੂੜੀ ਉੱਤੇ। ਵੇਖ ਸੋਹਣਿਆ ਕੀ ਵਰਤੀ। ਉਹਨਾਂ ਜੁਮਨ ਵਾਲੇ ਕਦਮਾਂ ਨਾਲ ਮੇਰਾ ਮੱਥਾ ਛੂੰਹਦਿਆਂ ਸਾਰ ਮੇਰੀ ਜ਼ੁਬਾਨ ਫਰਕ ਪਈ, ਵਾਹਿਗੁਰੂ ਵਾਹਿਗੁਰੂ, ਇਹਦੀ ਰਵਾਨਗੀ ਹੋ ਗਈ। ਮੇਰੇ ਲੂੰ ਭਰ ਗਏ ਕਿਸੇ ਲਫ਼ਜ਼ ਦੀ ਗੂੰਜ ਨਾਲ। ਮੇਰੇ ਆਪੇ ਵਿੱਚ ਭਰ ਗਿਆ ਇੱਕ ਸਰੂਰ, ਰੰਗ, ਸਵਾਦ, ਸਿਰ ਉਜਲਤਾ ਦਾ ਹੋ ਗਿਆ ਕਚਕੌਲ। ਮੇਰਾ ਅੰਦਰਲਾ ਮੈਨੂੰ ਆਖੇ, ਇਹੀ ਹੈ ਰੂਹਾਨੀ ਜ਼ਿੰਦਗੀ। ਮੈਨੂੰ ਲੱਗੇ ਮੈਂ ਜਿਉਂ ਪਿਆ ਹਾਂ। ਮੇਰਾ ਅੰਦਰਲਾ ਕਹੇ, ਸ਼ੇਖ ਮਾਲੋ ਹੁਣ ਤੂੰ ਜਿਉਂ ਪਿਆ ਹੈ। ਸੰਗਤ ਜੀ, ਉਬਾਰੇ ਖਾਨ ਤੇ ਸ਼ੇਖ ਮਾਲੋ ਇਹ ਦੋਵੇਂ ਆਪਸ ਵਿੱਚ ਬਚਨ ਕਰ ਰਹੇ ਹਨ। ਸ਼ੇਖ ਮਾਲੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜਾ ਕੇ ਆਇਆ। ਇਸੇ ਨੇ ਸਵਾਲ ਪੁੱਛਿਆ ਸੀ ਸ਼ੇਖ ਮਾਲੋ ਨੇ, ਕਥਾ ਕੀਰਤਨ ਵਿੱਚ ਸੁਣਦੇ ਆ ਨਾ, ਕਿਸੇ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਹਿੰਦੂ ਵੱਡਾ ਕਿ ਮੁਸਲਮਾਨ? ਇਹ ਸ਼ੇਖ ਮਾਲੋ ਨੇ ਪੁੱਛਿਆ ਸੀ ਗੁਰੂ ਨਾਨਕ ਸਾਹਿਬ ਜੀ ਨੂੰ, ਹਿੰਦੂ ਵੱਡਾ ਕਿ ਮੁਸਲਮਾਨ? ਤੇ ਮਹਾਰਾਜ ਨੇ ਇਹ ਬਚਨ ਪੁੱਛ ਕੇ ਵੀ ਜੇ ਹਿੰਦੂ ਪਾਪ ਕਰੇ ਤਾਂ ਕੀ ਉਹ ਸੱਚਾ ਹਿੰਦੂ ਹੈ? ਕਹਿੰਦਾ ਨਹੀਂ। ਮੁਸਲਮਾਨ ਪਾਪ ਕਰੇ, ਝੂਠਾ ਹੋਵੇ, ਉਹ ਮੁਸਲਮਾਨ ਸੱਚਾ ਹੋ ਸਕਦਾ? ਕਹਿੰਦਾ ਨਹੀਂ। ਗੁਰੂ ਨਾਨਕ ਸਾਹਿਬ ਨੇ ਕਿਹਾ, ਫਿਰ ਕਿਸੇ ਬੰਦਗੀ ਕਰਮੀ ਕਰਨੀ ਵਾਲੇ ਹਿੰਦੂ ਨੂੰ ਝੂਠਾ ਕਹਿ ਸਕਦਾ ਹੈ? ਨਹੀਂ। ਕਿਸੇ ਮੁਸਲਮਾਨ ਨੂੰ ਝੂਠਾ ਕਹਿ ਸਕਦਾ? ਨਹੀਂ। ਫਿਰ ਸਤਿਗੁਰ ਨੇ ਪੁੱਛਿਆ, ਜਦੋਂ ਨਿਮੇੜੇ ਤਾਂ ਅਮਲਾਂ ਨਾਲ ਨੇ, ਫਿਰ ਦੋਨਾਂ ਵਿੱਚੋਂ ਵੱਡਾ ਕੌਣ ਤੇ ਛੋਟਾ ਕੌਣ? ਸੋ ਇਉਂ ਸ਼ੇਖ ਮਾਲੋ ਨੂੰ ਮਹਾਰਾਜ ਨੇ ਸੁਮੱਤ ਦਿੱਤੀ ਸੀ। ਅੱਗੇ ਇਹ ਬਚਨ ਆਪਸ ਵਿੱਚ ਕਰਦੇ ਆ ਆਪਦੇ ਮਿੱਤਰ ਦੇ ਨਾਲ। ਅੱਗੇ ਕੀ ਬਚਨ ਹੋਏ ਕੱਲ੍ਹ ਦੇ ਇਤਿਹਾਸ ਵਿੱਚ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।